ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ, ਹਮ ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ, ਹਮ ਲਹਿ ਨਾ ਸਕੋ ਅੰਤ ਮਾਤੀ।
ਤੂੰ ਪਰੇ ਪਰੇ ਅੰਮ੍ਰਿਤ ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਪਗਾਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਮ੍ਰਿਤ ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ।
Nanak ਜਨ ਤੁਮਾਰਾ ਸੁਆਮੀ, ਹਰਿ ਰਖਿਓ ਲਾਜ ਭਗਉਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰਿ ਸੁਆਮੀ, ਹਮ ਚਿਤਰਕ ਬਿਲ ਬਿਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰਿ ਨਿਮਖਾਤੀ। ਹਰਿ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰਿ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰਿ ਸਰਵਰ ਅੰਤ ਅਗਾਹ, ਹਮ ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਪਰਪਾ ਸੁਆਮੀ, ਮਿੱਤ ਜਾਣੇ ਆਪਣੀ ਗਾਤੀ। ਹਰਿ ਕੇ ਸੰਤ ਜਿਨਾ ਹਰਿ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜੀਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰਿ ਰਖਿਓ ਲਾਜ ਭਗਉਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰਿ ਸੁਆਮੀ, ਹਮ ਚਿਤਰਕ ਬਿਲ ਬਿਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰਿ ਨਿਮਖਾਤੀ। ਹਰਿ ਬਿਨ ਰਹਿ ਨਾ ਸਕਉ ਏਕ ਰਾਤੀ।
ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਪਗਾਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ।
ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜੀਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਉਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲਬ ਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ, ਹਮ ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜੀਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਉਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲਬ ਲਾਤੀ।
ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਮ੍ਰਿਤ ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਪਗਾਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ।
ਤੂੰ ਪਰੇ ਪਰੇ ਅੰਮ੍ਰਿਤ ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਮ੍ਰਿਤ ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ।
ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਉਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ, ਹਮ ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬਰ ਸੁਆਮੀ, ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਉਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ।
ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰ ਜਿਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਭਗਾਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ ਹਮ, ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਬ ਕਿਰਪਾ, ਸੁਆਮੀ ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ।
ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜੀਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ ਜਨ ਤੁਮਾਰਾ ਸੁਆਮੀ, ਹਰ ਰਖਿਓ ਲਾਜ ਪਗਾਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਹਰ ਬਿੰਦ ਭਏ ਹਰ ਸੁਆਮੀ, ਹਮ ਚਿਤਰਕ ਬਿਲ ਬਿਲਾਤੀ। ਹਰ ਹਰ ਕਿਰਪਾ ਕਰੇਵੇ ਪ੍ਰਭ ਆਪਣੀ, ਮੁਖ ਦੇਵੈ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕਉ ਏਕ ਰਾਤੀ। ਜਿਉ ਬਿਨ ਅੰਬਲੇ ਅੰਬਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅੰਤ ਅਗਾਹ, ਹਮ ਲਹਿ ਨਾ ਸਕੋ ਅੰਤ ਮਾਤੀ। ਤੂੰ ਪਰੇ ਪਰੇ ਅੰਮ੍ਰਿਤ ਸੁਆਮੀ, ਮਿੱਤ ਜਾਣੇ ਆਪਣੀ ਗਾਤੀ। ਹਰ ਕੇ ਸੰਤ ਜਿਨਾ ਹਰ ਜਪਿਓ, ਗੁਰ ਰੰਗ ਚਰੂਲੈ ਰਾਤੀ। ਹਰ ਹਰ ਭਗਤ ਬਿਨ ਅੰਤ ਸੋਭਾ, ਹਰਿ ਜੀਉ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪੇ ਬਨਾਵੇ ਭਾਤੀ। ਨਾਨਕ।